ਕੁਆਲਿਟੀ ਜੈਡ ਬਲੈਕ ਵਧੀਆ ਤੇ ਪੂਰੇ ਕੰਨਾਂ ਦੀ ਹੇਟ ਹੈ ਜੀ। ਪੂਰੇ ਰੱਜ ਕੇ ਰੁਪਈਏ ਲਾਏ ਨੇ ਬਾਈ ਨੇ ਖੁੱਲੇ ਦਿਲ ਨਾਲ। ਇਹ ਨਹੀਂ ਲਊਗਾ ਤਾਂ ਪੱਠ ਮੈਨੂੰ ਦੇ ਦੀਂ, ਮੈਂ ਲੈ ਲੂੰ, ਤੈਨੂੰ ਅਗਲੇ ਹਫਤੇ ਤੇ ਪੈਸੇ ਦੇ।
ਅਮਰਜੀਤ ਆ ਗਿਆ।
ਬਸ, ਬਸ, ਬਹੁਤ ਹੈ। ਨਾ, ਇਹ ਗੱਲ ਮੰਨ ਲੈ, ਉਹ ਗਰੀਬ ਹੈ।
ਕਰ ਲੈ।
ਦੇਖ, ਰੁਪਈਆ 500 ਤੇਥੋਂ ਕਹਿ ਕੇ ਲੈਣੇ, ਤੋਂ ਲੈਣਾ, ਕਹਿ ਕੇ ਆਪਾਂ ਕਿਸੇ ਤੋਂ ਛੱਡਦੇ ਨਹੀਂ।
ਉਹ ਤਾਂ ਤੂੰ ਆਪਦਾ ਕਿਆ ਕਰਿਆ ਕਰਿਆ
ਅਗਲਾ ਪਿੱਛੋਂ ਕਹਿੰਦਾ ਤਾਂ ਦਿੰਦਾ ਨਹੀਂ ਭਾਈ, ਮੇਰੇ ਗਰੀਬ ਦੀ ਰੋਟੀ ਮੁੱਕਰ ਜਾਂਦਾ ਅਗਲਾ।
ਕਿਆ ਕਰਿਆ।
ਹਾਂ, ਕੀ ਕਰਾਂ ਹੁਣ?
ਦੇਖ ਲੋ ਤੂੰ।
ਦੇਖ ਲੈ ਨੀ ਬਾਈ, ਪਿੱਛੋਂ ਕੱਲ ਨੂੰ ਮੇਰੇ ਗਲ ਪਾ ਦੇਗਾ, ਕਮੈਂਟ ਗਲਤ ਕਰੇਗਾ, ਮੈਂ ਮਹਿੰਗੀ ਦਵਾਤੀ, ਰਾਜੂ ਨੇ ਮਰਵਾਤੇ।
ਹਾਂ,
ਆਪਦੀ ਸਲਾਹ ਦੇਖ।
ਆਪ ਦੀ ਦੇਖ ਲੈ ਹੁਣ।
ਮੈਨੂੰ ਕੋਈ ਉਹ ਨਹੀਂ, ਮੈਂ ਤਾਂ ਕੰਮ ਕਰੂੰਗਾ, ਰੋਟੀ ਲਊਂਗਾ, ਤੇਥੋਂ ਨਹੀਂ ਲੈਂਦਾ ਨਹੀਂ। 2 ਘੰਟੇ ਪਕਾਈ ਕੁੱਟ ਕੇ ਧੁੱਪ ਚ ਹੈ। ਮੈਂ ਤਾਂ 23 ਤੇ ਆ ਕੇ ਅੜ ਗਏ।
ਆ ਉਹਦੇ ਪੀਆ ਟੈਂਪਰਾ ਦੇ ਪਾੜੇ ਤੇ 200 ਕੱਟ ਦੇ, 500 ਹੋਰ ਕੱਟ ਦੇ।
ਤੇਰੇ ਚ ਦਮ ਹੈਗਾ? ਤੇਰੇ ਚ ਹੋਰ ਦਮ ਹੈਗਾ?
ਬਾਈ ਮੂਰੇ ਬਾਈ ਮੈਂ ਅਸੀਂ ਹੁਣ ਇਹਨੇ
ਤੇਰੇ ਚ ਦਮ ਹੈਗਾ ਹੁਣ ਜਮਾ? 19,000 ਦੀ ਦਿੰਨੇ ਓਏ।
ਵਿਚਾਲੇ ਖੜ ਜਾ। ਬੱਕਰੀ ਲੈ ਕੇ ਜਾਣੀ ਹੈ, ਬਾਈ ਦੀ ਲੈ ਜਾ।
ਗਰਮੀ ਵੀ ਹੈ।
ਇਹਨੂੰ ਕਹਦੇ ਮਾੜਾ ਮੂਹਰੇ ਨੂੰ ਹੋ ਜਾ, ਮੂਹਰੇ ਨੂੰ ਹੋ ਜਾ।
ਐ ਤਾਂ ਤੇਰੀ ਮਰਜ਼ੀ ਆ, 2 ਦਿਨ ਖੜਾ ਰਹਿ। ਤੂੰ ਮੰਗੇ ਮੁੱਲ ਨਾਲ ਨਹੀਂ ਵਿਕਦੀ, ਉਰਾ ਕਰ ਹੱਥ, ਦੇਣੀ ਹੈ ਦੇਈਂ। ਇਹ ਨਹੀਂ ਲਊਗਾ ਤਾਂ ਪੱਠ ਮੈਨੂੰ ਦੇ ਦੀਂ, ਮੈਂ ਲੈ ਲੂੰ, ਤੈਨੂੰ ਅਗਲੇ ਹਫਤੇ ਤੇ ਪੈਸੇ ਦੇ। ਅੱਜ ਪੈਸੇ ਨਹੀਂ ਹੈਗੇ ਮੇਰੇ ਲਵੇ।
ਕੋਈ ਨਾ ਪੈਸਾ, ਕੋਈ ਨਾ ਪੈਸਾ ਹੁਣ ਤਾਂ ਤੇਰੇ ਕਿੱਥੇ
ਕੋਈ ਨਾ, ਕੋਈ ਨਾ, ਪੈਸੇ ਦਾ ਦੇ ਦੀ।
ਇਹ ਵੀ ਆ ਵੀਡੀਓ ਬਣਦੀ ਹੈ, ਜ਼ਬਾਨ ਤੋਂ ਮੈਂ ਭੱਜਦਾ ਨਹੀਂ। ਇਹ ਨਹੀਂ ਲਊ, ਇਹਨੂੰ ਮਹਿੰਗੀ ਲੱਗੂ, ਨਾ ਲਵੇ। ਪੱਠ ਉੱਥੇ ਉਹ ਗੱਡੀ ਖੜੀ ਉਹਨਾਂ ਦੀ,
ਰਾਮੂ ਵਰਗੇ ਨੇ
ਲਵਾਣੇ ਵਾਲੇ ਉਹਨਾਂ ਦੀ, ਕਾਲੇ ਉਹਨਾਂ ਦੀ, ਉੱਥੇ ਛੱਡੇ ਮੈਂ ਆਪੇ ਲੈ ਲੜਨੇ ਸਿਆਮ ਲਾ ਲਓ ਬਾਈ।
ਕੋਈ ਨਾ ਉਹ ਤਾਂ
ਪਹਿਲ ਪਰ ਇਹਦੀ ਲੈ ਜਾਊ ਲੈ। ਨਹੀਂ, ਮੈਂ ਮੁੱਕਰਦਾ ਨਹੀਂ, ਪੂਰੀ ਦੇਤੀ 20,000।
ਅਮਰਜੀਤ ਆ ਗਿਆ।
ਬਸ, ਬਸ, ਬਹੁਤ ਹੈ। ਨਾ, ਇਹ ਗੱਲ ਮੰਨ ਲੈ, ਉਹ ਗਰੀਬ ਹੈ।
ਅਮਰਜੀਤ ਆ ਗਿਆ। ਹਾਂ, ਠੀਕ ਆ, ਦੇ ਦੇ।
ਹੈ ਆ ਵੀਡੀਓ ਬਣਾਓ ਦੁਬਾਰੇ ਹੁਣ ਇਹਦੀ।
ਵੀਡੀਓ ਬਣਾ।
ਇਹ ਬਾਈ ਨੇ ਲਈ ਆ ਪੱਠ, ਪੂਰੀ ਕੁਆਲਿਟੀ ਜੈਡ ਬਲੈਕ ਵਧੀਆ ਤੇ ਪੂਰੇ ਕੰਨਾਂ ਦੀ ਹੇਟ ਹੈ ਜੀ। ਪੂਰੇ ਰੱਜ ਕੇ ਰੁਪਈਏ ਲਾਏ ਨੇ ਬਾਈ ਨੇ ਖੁੱਲੇ ਦਿਲ ਨਾਲ। ਜੋ ਨਸਲਾਂ ਕਮਸਲਾਂ ਦੇ ਮੁੱਲ ਪੈਂਦੇ ਨੇ, ਔਤੀਆਂ ਨਪੁੱਤੀਆਂ ਦੇ ਮੁੱਲ ਨਹੀਂ ਪੈਂਦੇ।
ਆਹੋ ਆਹੋ,
ਬੱਕਰੀ ਤਾਂ ਮੈਂ ਇਹਨੂੰ 6000 ਦੀ ਵੀ ਲੈ ਦੂੰ, ਮੈਂ ਨਹੀਂ 5 ਦੀ ਵੀ ਲੈ ਦੂੰ, ਪਰ ਜਿਹੜੀ ਬਰੀਡ ਹੈ, ਬਰੀਡਾਂ ਦੇ ਮੁੱਲ ਪੈਂਦੇ ਨੇ ਬਾਈ। ਅੱਜ ਇਹ 20,000 ਦੀ ਹੈ, ਜਿੱਦੇ ਸੂਪੀ ਨਾ ਇਹ 40,000 ਦੀ ਵੀ ਹੈ, ਹੱਸ ਕੇ ਵਿਕੂ। ਜੇ ਵੀਰ ਮਹਿੰਗੀ ਲੱਗਦੀ ਹੈ ਤਾਂ ਛੱਡ ਵੀ ਦੇਈਂ।
ਕਰਤਾ ਨਾ ਜਿਹੜਾ ਕਰਤਾ।
ਕਰਤਾ ਉਹਨੂੰ ਤਾਂ
ਕੱਲ ਨੂੰ, ਅੱਜ ਤਾਂ ਮੈਂ ਕਰਤਾ, ਕੱਲ ਨੂੰ ਨਾ ਐ ਕਹਦੀਂ ਵੀ ਰਾਜੂ ਨੇ ਗੰਡਾਸਾ ਮਾਰਤਾ। ਹਾਂ, ਕਿਉਂ ਵੀ ਮਨਜ਼ੂਰ ਹੈ ਤੈਨੂੰ? ਕੱਢ ਰੁਪਈਏ, ਪੱਕ ਗਿਆ ਸੌਦਾ ਤੇਰਾ।
ਹੋ ਗਿਆ।
ਤੂੰ ਵੀ ਖੁਸ਼ ਹੈ ਓਏ?
ਹਾਂ, ਖੁਸ਼ ਆਪਾਂ ਖੁਸ਼ ਹੋ ਕੇ ਦਿੱਤੀ ਆ।
ਹੈ
ਖੁਸ਼ ਹੋ ਕੇ ਦੇਈ ਆ।
ਖੁਸ਼ ਜਮਾ ਖੁਸ਼ ਹੋ ਕੇ।
ਪੈਸੇ ਦੇ ਦਿਓ ਫਿਰ ਪੈਸੇ।
ਨਾ ਨਾ,
ਕੈਸ਼ ਕਢਾ।
ਉਹ ਫੋਨ ਤੇ ਪਵਾ ਲੈ ਯਾਰ।
ਚੱਲ ਪੰਥੀ ਹਾਊਸ ਸਾਈਡ ਬਣਾ ਲੈ।
ਜਾਂ ਮੈਨੂੰ ਤਾਂ ਦੇ ਦੇ ਭਾਈ। ਫਿਰ ਤਾਂ ਹੁਣ ਪੈਣਗੇ 200 ਰੁਪਏ, ਮੈਨੂੰ ਤਾਂ ਦੇ, ਮੈਂ ਤਾਂ ਤੁਰਦਾ ਹੋਵਾਂ ਰਹਾ।